ਇਹਨੂੰ ਮਾੜਾ ਬੋਲਦਾ, ਸਾਡੀ ਬੁੜੀਆਂ ਨੂੰ ਐਵੇਂ।
ਥੋੜੇ ਨਹੀਂ ਲੱਖੀ, ਮੇਰੀ ਗੱਲ ਸੁਣ ਲੈ, ਜਾਂ ਤੇ ਇਹਨਾਂ ਨਾਲ ਹੋਇਆ ਜਾਂ ਫਿਰ ਅਸੀਂ ਤੇਰੇ ਨਾਲ।
ਤੂੰ ਬੋਲ ਵਾਲੀ ਗੱਲ ਕਿਵੇਂ ਕਰਦਾ ਯਾਰ? ਹੈਂ? ਤੂੰ ਬੋਲ ਵਾਲੀ ਗੱਲ ਕਿਵੇਂ, ਸਾਡੀ ਬੁੜੀਆਂ ਨੂੰ ਕਿਵੇਂ ਬੋਲਦਾ? ਤੂੰ ਬੁੜੀਆਂ ਨੂੰ ਕਿਵੇਂ ਬੋਲਦਾ? ਹੈਂ?
ਆ ਦੇਖ ਬਈ, ਧੱਕਾ ਹੋ ਰਿਹਾ।
ਤੂੰ ਬੁੜੀਆਂ ਨੂੰ ਕਿਵੇਂ ਬੋਲਦਾ? ਸਾਡੀ ਬੁੜੀ ਤੇ ਉਂਗਲ ਚੱਕੇਗਾ? ਸਾਡੀ ਬੁੜੀ ਤੇ ਉਂਗਲ ਚੱਕੇਗਾ?
ਬਾਹਰਲੇ ਬੰਦੇ ਆ ਕੇ ਉਰੇ ਉਹ ਰੌਲਾ ਪਾਈ ਜਾਂਦੇ ਨੇ।
ਦੇਖੋ, ਸਾਡੀ ਬੇਨਤੀ ਹੈ, ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਕਿ ਸਾਨੂੰ ਸ਼ਾਂਤਮਈ ਜਾਣ ਦਿਓ। ਦੇਖੋ, ਅਸੀਂ ਕੋਈ ਪਿੰਡ 'ਚ ਨਹੀਂ ਜਾ ਰਹੇ ਸਰ, ਪੁਲਿਸ ਹੈ।
ਮੈਂ ਗਰੀਬ ਘਰਾਂ ਦਾ ਕਾਕਾ, ਗਰੀਬ ਘਰਾਂ ਦੀ ਸੁਣਵਾਈ ਕਰੂੰਗਾ, ਗਰੀਬ ਘਰਾਂ ਦੇ ਵਿੱਚ ਰਹੂੰਗਾ, ਬਾਹਰ ਹੀ ਪੈਦਲ ਫਿਰੂੰਗਾ। ਜਿਹੜਾ ਮਤਲਬ ਕਿ ਸਾਡੇ ਵਿਹੜਿਆਂ ਦੇ ਵਿੱਚ ਜਾ ਕੇ।
ਦੇਖੋ, ਡਿਪਟੀ ਸਾਹਿਬ ਆਏ ਨੇ। ਦੇਖੋ।
ਸਿਆਪਾ ਹਾਏ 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 ਹਾਏ! ਮੁਰਦਾਬਾਦ, ਮੁਰਦਾਬਾਦ! ਜਿੱਤ ਕੇ ਜਾਵਾਂਗੇ, ਇੱਥੋਂ ਉੱਠਦੇ ਨਹੀਂ, ਧੌਣ ਚੋਂ ਕਿੱਲਾ ਕੱਢ ਕੇ ਹਟਾਂਗੇ।
ਇਹ ਦੋ ਪਰਿਵਾਰ ਇੱਥੇ ਖੜੇ ਹੋਏ ਆ। ਇੱਕ ਪਰਿਵਾਰ ਆ ਲੱਖੀ ਹੈ, ਪੁਲਿਸ ਤੇ ਇੱਥੋਂ ਦੇ ਹੋਰ ਬੰਦੇ ਪਿੰਡ ਵਾਲੇ ਕਹਿੰਦੇ ਸਾਨੂੰ ਲਾਸ਼ਾਂ ਦੀ ਫਿਕਰ ਹੈ, ਕੀੜੇ ਪੈ ਰਹੇ ਡੈੱਡ ਬੋਡੀ ਦੇ। ਜਾਣੀ ਕਿ ਐਸ ਕਿਸਮ ਨਾਲ ਪਰਿਵਾਰ ਨੂੰ ਉਹਨਾਂ ਦਾ ਮਨ ਬਣਾ ਕੇ ਧੱਕੇ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਿਆ। ਡੈੱਡ ਬੋਡੀ ਸਾਡੀ ਹੈ, ਜੋ ਮਰਜ਼ੀ ਹੋਵੇ ਅਸੀਂ ਦੇਖਾਂਗੇ। ਪੰਮੇ ਨੂੰ ਨਜ਼ਰਬੰਦ ਕੀਤਾ ਹੋਇਆ ਹੈ। ਉਹ ਬੇਨਤੀ ਕਰਦੇ ਆ ਕਿ ਪਰਿਵਾਰ ਨੇ ਫੈਸਲਾ ਕੀਤਾ, ਕੋਈ ਡੈੱਡ ਬੋਡੀ ਨਹੀਂ ਚੱਕਦੇ, ਕੋਈ ਸੰਸਕਾਰ ਨਹੀਂ ਕਰਦੇ, ਪਰਿਵਾਰ ਬੋਲ ਕੇ ਦੱਸੂਗਾ।
ਹੈਲੋ, ਹੈਲੋ। ਹਾਂਜੀ, ਸਾਡੇ ਬੱਚਿਆਂ ਨਾਲ ਧੱਕਾ ਹੋ ਰਿਹਾ ਜੀ। ਜਿਹੜੇ ਆਪਣੇ ਕਮੇਟੀ ਵਾਲੇ ਨੇ, ਅਸੀਂ ਇਹਨਾਂ ਦੇ ਸਾਥ ਆਂਗੇ। ਸਾਡੀ ਡੈੱਡ ਬੋਡੀ ਨੂੰ ਅਸੀਂ ਨਹੀਂ ਉਹ ਕਰਨਾ, ਚਾਹੇ ਸਾਡੇ ਵਾਲੇ ਡੈੱਡ ਬੋਡੀ ਤੇ ਸੁੰਡ ਪੈ ਜਾਣ, ਅਸੀਂ ਕੋਈ ਉਹ ਨਹੀਂ ਕਰਨਾ ਹੈਗਾ। ਜਿੰਨਾ ਚਿਰ ਸਾਨੂੰ ਫੈਸਲਾ ਨਹੀਂ ਮਿਲ ਰਿਹਾ, ਓਨਾ ਚਿਰ ਜੀ ਸਾਡਾ ਕੋਈ ਇਨਸਾਫ ਨਹੀਂ ਹੈਗਾ।
ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਆ, ਉਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵਾਅਦੇ ਕੀਤੇ ਸੀਗੇ, ਵਾਅਦੇ ਕਰਕੇ ਭੱਜ ਗਏ। ਜਿਹੜਾ ਕਹਿੰਦਾ ਸੀ ਮੈਂ ਗਰੀਬ ਘਰਾਂ ਦਾ ਕਾਕਾ, ਗਰੀਬ ਘਰਾਂ ਦੀ ਸੁਣਵਾਈ ਕਰੂੰਗਾ, ਗਰੀਬ ਘਰਾਂ ਦੇ ਵਿੱਚ ਰਹੂੰਗਾ, ਕੋਈ ਮੇਰੇ ਨਾਲ ਕੋਈ ਵੀ ਫੋਰਸ ਨਹੀਂ ਰਹੂਗੀ, ਮੈਂ ਬਾਹਰ ਹੀ ਪੈਦਲ ਫਿਰੂੰਗਾ। ਜਿਹੜਾ ਮਤਲਬ ਕਿ ਸਾਡੇ ਵਿਹੜਿਆਂ ਦੇ ਵਿੱਚ ਜਾ ਕੇ ਗੀਤ ਗਾਉਂਦਾ ਹੁੰਦਾ ਸੀ, ਅੱਖਾਂ ਨੂੰ ਥੁੱਕ ਲਾਉਂਦਾ ਹੁੰਦਾ ਸੀ।
ਤੂੰ ਬੋਲ ਵਾਲੀ ਗੱਲ ਕਿਵੇਂ ਕਰਦਾ ਯਾਰ? ਹੈਂ? ਤੂੰ ਬੋਲ ਵਾਲੀ ਗੱਲ ਕਿਵੇਂ, ਸਾਡੀ ਬੁੜੀਆਂ ਨੂੰ ਕਿਵੇਂ ਬੋਲਦਾ? ਤੂੰ ਬੁੜੀਆਂ ਨੂੰ ਕਿਵੇਂ ਬੋਲਦਾ? ਹੈਂ?
ਆ ਦੇਖ ਬਈ, ਧੱਕਾ ਹੋ ਰਿਹਾ।
ਤੂੰ ਬੁੜੀਆਂ ਨੂੰ ਕਿਵੇਂ ਬੋਲਦਾ? ਸਾਡੀ ਬੁੜੀ ਤੇ ਉਂਗਲ ਚੱਕੇਗਾ? ਸਾਡੀ ਬੁੜੀ ਤੇ ਉਂਗਲ ਚੱਕੇਗਾ? ਸਾਲਾ ਹੋਇਆ।
ਸਾਰਾ ਮੱਲਿਆ ਕੰਜਰਾਂ।
ਬਾਹਰਲੇ ਬੰਦੇ ਆ ਕੇ ਉਰੇ ਹੋਰ ਰੌਲਾ ਪਾਈ ਜਾਂਦੇ ਹੋ ਵਿਚਾਲੇ। ਜਾਣ ਕੇ ਇਸ਼ੂ ਹੋਰ ਬਣਾਉਣਾ ਵਿੱਚ ਬਈ ਆ ਜਨਾਨੀਆਂ ਨੂੰ ਮਾੜਾ ਬੋਲਦਾ, ਸਾਡੀ ਬੁੜੀਆਂ ਨੂੰ ਐਵੇਂ।
ਉਹਦਾ ਉਹ।